ਖਾ ਲੋ, ਖਾ ਲੋ, ਖਾ ਲੋ। ਬਣਾ ਦਿਓ ਕੋਈ, ਮੇਰੀ ਵੀ ਬਣਾ ਦਿਓ, ਮਰਜ਼ੀ ਹੈ ਸਾਰੀ। ਮੈਂ ਵੀ ਬੈਠੇ ਆ ਹਲਵਾਈ, ਸੇਵਾਦਾਰ ਵੀ ਬੈਠੇ ਨਾਲ। ਜਿਹੜਾ ਜਲੇਬੀਆਂ ਦੱਬਣ ਵਾਲਾ ਇਹਨਾਂ ਕੰਮ ਬਈ ਆ ਤਾਂ ਬਹੁਤ ਔਖਾ ਹੈ। ਜਿਹੜਾ ਇੱਕ ਵਾਰੀ ਫਸ ਗਿਆ ਜਲੇਬੀਆਂ ਦੱਬਣ ਕਨੀ ਘੱਟ ਨਿਗਾਹ ਹੋਆ ਉਸਕੀ।
ਕਹੇਗਾ ਮੱਖਣ।
ਤੇਰੇ ਮੇਰੇ ਕਨੀ ਜ਼ਿਆਦਾ ਦੇਖਦਾ ਹੋਵੇ ਵੀ ਜੇ ਕੋਈ ਆ ਕੇ ਪੈਂਡਾ ਛਡਾ ਦੇ, ਫੜ ਲੈ ਕੋਈ ਆ ਕੇ ਜ਼ਹਿਰ ਨਹੀਂ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਬਈ ਸਾਰਿਆਂ ਦਾ?
ਹੈਂ?
ਮੁੰਡਾ ਗਿਆ ਬਾਹਰ ਅਮਰੀਕਾ ਬਈ, ਹਾਂ, ਉਸਕੀ khusi ਕੇ ਵਿੱਚ ਪਰਿਵਾਰ ਨੇ ਅਖੰਡ ਪਾਠ ਸਾਹਿਬ ਖਿਲਾ ਰੱਖੇ ਤੇ ਅੱਜ ਸੀਗਾ ਭੋਗ ਬਈ, ਤਿੰਨ ਦਿਨ ਹੋ ਗਏ ਖਿਲਾਏ ਨੂੰ।
ਹਾਂ,
ਪਰਿਵਾਰ ਨੇ, ਯਾਰਾਂ ਨੇ, ਮਿੱਤਰਾਂ ਨੇ, ਪਿੰਡ ਕਿਆਂ ਨੇ, ਸਾਰਿਆਂ ਨੇ ਖੁਸ਼ੀ ਮਨਾਈ ਹੈ ਬਈ।
ਉੱਥੇ ਜਗ੍ਹਾ ਵਿਚਾਰੇ ਦਾ। ਚਾਹ ਸੀ ਪੀ ਲਈ, ਰੋਟੀ ਕੀ ਭੁੱਖ ਤਾਂ ਹੈ ਨਹੀਂ, ਖਾ ਲਾਂਗੇ। ਚਲ
ਸੱਚੇ ਪਾਤਸ਼ਾਹ ਕਰੇ ਸਭ ਕੇ ਬੱਚੇ ਜਿਹਨੇ ਕੋਈ ਸੋਚ ਰੱਖੀ ਹੈ, ਸੋਚ ਰੱਖੀ ਹੈ ਜਾਂ ਫੈਲ ਲਾ ਰੱਖੀ ਹੈ ਬਾਈ, ਭਗਵਾਨ ਕਰੇ ਸਾਰਿਆਂ ਦਾ ਸਫਲ ਹੋ ਕੰਮ। ਪਿੰਡ ਹੈਗੇ ਜੀ ਇਹ ਹਰਿਆਊ ਕਲਾਂ, ਤਹਿਸੀਲ ਪਾਤੜਾਂ, ਜ਼ਿਲ੍ਹਾ ਪਟਿਆਲਾ।
ਨਹੀਂ ਲਿਆ ਯਾਰ, ਨਹੀਂ ਟੱਪਦਾ ਸੁੱਕਾ।
ਨਗਰ ਆਇਆ ਤਾਂ ਸਾਰਾ ਬਈ ਇਕੱਠ ਬਹੁਤ ਆ। ਤਿੰਨ ਚਾਰ ਸ਼ਿਫਟਾਂ ਮੇ ਮੇਰੇ ਖਿਆਲ ਹੈ ਖਾਣਾ ਦੇਣਾ ਪਵੇਗਾ ਲੋਕਾਂ ਨੂੰ। ਹਲੇ ਮਾਤਾ ਭੈਣਾਂ ਤਾਂ ਬੈਠੀ ਹੈ, ਉਹਨਾਂ ਦੀ ਵਾਰੀ ਆਈ ਨਹੀਂ ਹਲੇ। ਤੇ ਬੰਦਿਆਂ ਦੀ ਵੀ ਦੋ ਦੋ ਤਿੰਨ ਸਟੈਪਾਂ ਮੇ ਜਾ ਕੇ ਵਾਰੀ ਆਵੇਗੀ ਬਈ। ਇਹ ਜਿਹੜੇ ਸਾਹਮਣੇ ਖੜੇ ਆ ਘੂਰਨ ਲੱਗ ਰਹੇ ਆ ਵਿਚਾਰੇ, ਵੀ ਦੇਖਣ ਲੱਗ ਰਹੇ ਆ ਖਾਣ ਵਾਲੇ ਵੀ ਕਹਿੰਦੇ ਉਹ ਖਾਏਂਗੇ ਜੇ ਵਾਰੀ ਆਵੇਗੀ ਨਾ ਜੀ। ਜਗਤਾਰ ਔਰ ਮਾਰਖੰਡੇ ਖਾਕੜ ਜੂ ਲੱਗ ਰਹੇ ਦੇਖਣ।
ਹੋਰ ਕਿਵੇਂ ਹੈ? ਪਹੁੰਚ ਗਏ ਲਾਡੀ?
भाई परिवार khusi तो भाई है जिसका बच्चा बाहर चला गया, अगला पेट बन के रुपये लावे भाई। करवाना चाहिए, मनाना चाहिए khusi, परमात्मा का नाम जपिया जाए भाई इस बहाने नाल। यार उरा आके मोबाइल ने फोटो चिट्टी कर दी यार, पता नहीं हत्थ हुत्थ लग गया किसी का, कोई दाल पानी वाला, पता नहीं के बनया के ना। चिट्टे चिट्टे मुंह आ रहे हैं सारे।
ਕੌਣ?
पंडित जी भी खड़े हैं,
ਕਾਲੂ।
देख रहे हैं, बारी का इंतजार कर रहे हैं आपकी का।
ਹੈਗਾ ਸਟੈਂਡ ਤੋਂ। ਹਾਂ, ਤੇਰੀ ਸੌ ਬਸ ਫਿਰ ਤੈਨੂੰ ਪਤਾ ਹੀ ਹੈ, ਮੈਂ ਚੱਲ ਛੱਡ ਪਰਾਂ, ਪਾ ਦਿਆਂਗੇ ਰੀਲਾਂ ਬਣਾ ਕੇ ਛੋਟੀ ਛੋਟੀਆਂ ਹੈ ਰੇ।
ਬਈ ਨਿਊ ਮਾਰੇ ਪਿੰਡ का ठीक है माहौल, ਵਿਰੋਧ ਨਹੀਂ ਇੱਕ ਦੂਸਰੇ ਦਾ ਕਰਦੇ, ਦੁੱਖ ਸੁੱਖ ਕੇ ਵਿੱਚ ਮਤਲਬ ਕਿ ਸਾਰਿਆਂ ਨਾਲ ਖੜਾ ਹੈ ਲੋਕ। ਜਿਹੜਾ ਕੋਈ ਕਹਿ ਦੇਗਾ ਉਸਕੇ ਜ਼ਰੂਰ ਜਾਏਂਗੇ, ਜੇ ਕੋਈ ਨਾ ਹੀ ਕਹੇ ਬਈ ਫਿਰ ਉਸਕੀ तो ਦੇਖੋ ਗੱਲ ਜੁਦਾ ਹੈ। ਅਵਤਾਰ ਸਿੰਘ ਘੁਮਾਣ। ਜਿਹੜੇ ਤਾਂ ਲੱਗ ਰਹੇ ਆ ਖਾਣ ਲੱਗ ਰਹੇ ਆ, ਜਿਹੜੇ ਮੇਰੇ ਵਰਗੇ ਖੜੇ ਆ ਉਹ ਦੇਖ ਰਹੇ ਆ ਵਿਚਾਰੇ, ਵਾਰੀ ਦਾ ਇੰਤਜ਼ਾਰ ਕਰ ਰਹੇ ਆ।
ਕਦ ਕਾ? ਦਸ ਕਾ। ਚੱਲ ਦੇਖੀ ਜਾਏਗੀ ਬਾਈ।
ਇਹਨਾਂ ਨੂੰ ਤਾਂ ਬੁਰੇ ਲੱਗਦੇ ਹੋਣੇ ਵੀ ਪਿੰਡ ਹੀ ਨਹੀਂ ਛੱਡਦੇ। ਓਕੇ ਬਾਈ, ਓਕੇ, ਠੀਕ ਹੈ, thank you.
Sulphur ਪਾ ਦਿਆ ਤੇਰਾ ਤਾਂ ਪਾ ਦਿਆ ਤਿੰਨ ਤਿੰਨ ਕਿੱਲੋ। ਹਾਂ ਹੈ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਪਾਣੀ ਹੈ ਨਾ ਬਾਈ, ਚੋਏ ਮੈਂ ਰਹਿ ਰਹੀ ਹਲੇ, ਚੋਏ ਮੈਂ ਛੇਤੀ ਵੀ ਤੇ ਪਾਣੀ ਜਾ- ਖੜ ਗਿਆ ਤਾਂ ਨਾ ਉੱਥੇ।
ਉਸੇ ਪਾਣੀ ਬਾਹਰ ਪਾਣੀ ਲੱਗੇ ਉੱਤੇ।
ਬਣਾਓ ਬਾਈ, ਬਣਾਓ ਬਾਈ।
ਬਣਾਓ ਬਈ, ਬਣਾਓ ਬਈ।
ਉਹ ਮੁੰਡਾ ਬਣਾ ਕੇ ਉਹ ਬੈਠੇ ਉੱਧਰ, ਉਹ ਖੜੇ ਇਹਨਾਂ ਬਣਾ ਕੇ।
ਲੈ ਬਣਾਇਆ।
ਚੰਗਾ ਵੀ ਦੋਸਤੋ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ।